ਪਿਆਸ ਲੱਗੀ ਤੇ ਕੀ ਪੀਦਾ?
ਇਹ ਗਲਤ ਸੀ ਕਿ ਸਹੀ ਸੀ? ਇਹ ਜੰਜ ਲੈ ਕੇ ਆਏ ਸੀ ਤੇ ਮੈਂ ਉਦੋਂ ਲੁੱਕ ਕੇ ਪਹਿਲੀ ਵਾਰੀ ਦੇਖਿਆ ਸੀ, ਮੈਨੂੰ ਦੇਖਦਿਆਂ ਪਿਆਰ ਹੋ ਗਿਆ, ਹੈ ਨਾ।
ਹਮ ਆਏ ਹਾਏ।
ਪਿਆਰ ਦੀ ਨਾ ਇੱਕ ਬੜੀ ਵੱਡੀ ਖਾਸੀਅਤ ਹੁੰਦੀ ਆ, ਹਰ ਬੰਦੇ ਨੂੰ ਨਵੇਂ ਤਰੀਕੇ ਨਾਲ ਹੁੰਦਾ। ਮੈਂ ਜਵੰਦੇ ਭਾਈ ਦਾ ਨਾਂ ਲਊਂਗਾ ਸੱਚੀ, ਮਤਲਬ ਉਹ ਉਹਨਾਂ ਵਰਗਾ ਹੀਰਾ ਬੰਦਾ ਨਹੀਂ ਹੈਗਾ ਇੰਡਸਟਰੀ।
ਜਿਹੜੀ ਚੀਜ਼ ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਕਹਿ ਨਹੀਂ ਸਕਦੇ, ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂ ਸਭ ਤੋਂ ਵੱਡਾ ਚੈਲੰਜ ਕੀ ਸੀਗਾ।
ਜਿਹੜਾ ਅਸੀਂ ਪੀਰੀਅਡ ਦਿਖਾ ਰਹੇ ਹਾਂ ਉਹਦੇ 'ਚ ਮੇਕਅਪ ਬੜਾ ਮਿਨੀਮਲ ਹੋਊਗਾ।
ਹਾਂਜੀ,
ਹੁਣ ਮੈਨੂੰ ਪਤਾ ਕਿ ਕੁੜੀਆਂ ਨੂੰ ਮੇਕਅਪ ਨਾਲ ਕਿੰਨਾ ਪਿਆਰ ਹੁੰਦਾ।
ਹੈਲਪ ਮੈਂ ਸਾਰਿਆਂ ਦੀ ਲੈਣੀ ਹੈ, ਪਰ ਕਰਦੀ ਮੈਂ ਆਪਣੀ ਮਰਜ਼ੀ।
ਕੁੜੀਆਂ ਆਪਣੀ ਮਰਜ਼ੀ ਕਰਦੀ ਹੁੰਦੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਦੀ ਸਵਾਗਤ ਕਰਦੀ ਹਾਂ। ਸਿਨੇਮਾ ਘਰਾਂ ਦੇ ਵਿੱਚ ਬਹੁਤ ਜਲਦੀ ਫਿਲਮ ਆ ਰਹੀ ਹੈ Soohe Ve Cheere Waleya। ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਜਨਜੋਤ ਸਿੰਘ ਉਹਨਾਂ ਨੇ, ਜਿਨ੍ਹਾਂ ਦੀਆਂ ਫਿਲਮਾਂ ਤੁਸੀਂ ਚੱਲ ਮੇਰਾ ਪੁੱਤ ਸੀਰੀਜ਼ ਦੇਖੀ ਹੋਈ ਆ। ਤੇ ਇਸ ਫਿਲਮ ਦੇ ਵਿੱਚ nirvair pannu, ਜਿਹੜੇ ਕਿ ਬਹੁਤ ਪਿਆਰੇ ਗਾਇਕ ਨੇ, ਤੁਹਾਡੇ ਸਾਰਿਆਂ ਦੇ ਫੇਵਰੇਟ, ਇਸ ਫਿਲਮ ਦੇ ਨਾਲ ਆਪਣੇ ਜਿਹੜਾ ਡੈਬਿਊ ਕਰ ਰਹੇ ਨੇ। ਇਸ ਫਿਲਮ ਨੂੰ ਲਿਖਿਆ ਹੈ Bir Singh ਉਹਨਾਂ ਨੇ, ਜਿਨ੍ਹਾਂ ਦੀਆਂ ਫਿਲਮਾਂ ਵੀ ਤੁਸੀਂ ਦੇਖੀਆਂ ਨੇ, ਉਹਨਾਂ ਦੇ ਗੀਤ ਵੀ ਬਹੁਤ ਸੁਣੇ ਨੇ, ਆਵਾਜ਼ ਵੀ ਬਾਕਮਾਲ ਹੈ। ਐਜ਼ ਵੈਲ ਇਸ ਫਿਲਮ ਦੇ ਵਿੱਚ ਜਿਹੜੀ ਅਦਾਕਾਰਾ ਕੰਮ ਕਰ ਰਹੀ ਹੈ, ਉਹਨਾਂ ਦੀਆਂ ਫਿਲਮਾਂ ਵੀ ਤੁਸੀਂ ਦੇਖੀਆਂ ਨੇ, Tanu Grewal, ਬਹੁਤ ਸਾਰੀਆਂ ਫਿਲਮਾਂ ਨੇ ਬਈ, ਨਾਮ ਲਵਾਂ ਇੱਕ ਇੱਕ ਕਰਕੇ? ਚਲੋ ਜੀ ਕੋਈ ਗੱਲ ਨਹੀਂ। She is very very beautiful, so now she is coming with Bir Singh and nirvair Pannu. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਵਧੀਆ,
ਮੈਂ ਵੈਸੇ ਫਿਲਮਾਂ ਦੇ ਨਾਮ ਨਹੀਂ ਲਏ, ਬਟ ਮੈਂ ਤੁਹਾਡੀਆਂ ਦੇਖਿਆ ਮੁੰਡਾ ਸਾਊਥ ਹੋਲ ਦਾ, ਯਾਰ ਮੇਰਾ ਤਿਤਲੀਆਂ ਵਰਗਾ, ਸੋ ਆਈ ਲਵ ਜੀ।
thank you so much.
ਸਭ ਤੋਂ ਪਹਿਲਾ ਸਵਾਲ ਮੇਰਾ ਸਰ ਤੁਹਾਡੇ ਤੋਂ ਆ ਕਿ ਫਿਲਮਾਂ ਦੇ ਲਈ ਕੰਟੈਂਟ ਮੈਟਰ ਕਰਦਾ, ਵੀ ਨੋ ਦੈਟ, ਇਸ ਗੱਲ ਨਾਲ ਤੁਸੀਂ ਕਿੰਨਾ ਕੁ ਐਗਰੀ ਕਰਦੇ ਹੋ?
ਜੀ ਜੀ। ਨਹੀਂ, ਫਿਲਮ ਹੁੰਦੀ ਕੰਟੈਂਟ ਬੇਸਡ ਹੈ ਜੀ।
ਜੀ
ਮਤਲਬ ਕੋਈ ਕਹਾਣੀ ਜਦੋਂ ਕਿਸੇ ਨੂੰ ਚੰਗੀ ਲੱਗੂਗੀ ਤਾਂ ਹੀ ਉਹ ਤੁਰਦੀ ਹੈ, ਹੈ ਨਾ।
ਜੀ
ਜੇ ਮੈਂ ਸਿਰਫ ਇਹ ਕਹਾਂ ਕਿ ਵੱਡੇ ਫੇਸਿਸ ਨੂੰ ਲੈ ਕੇ ਸਕਰੀਨ ਦੇ ਉੱਤੇ ਖੜਾ ਕਰ ਦੇਣਾ ਫਿਲਮ ਮੇਕਿੰਗ ਹੈ, ਤਾਂ ਇਹ ਬਹੁਤ ਹਲਕੀ ਗੱਲ ਹੋਊਗੀ।
ਜੀ
Film making is all about the story, ਹੈ ਨਾ, ਕਿ ਇੱਕ ਇਮੋਸ਼ਨ ਨੂੰ ਅਸੀਂ ਘੜਦੇ ਹਾਂ ਇੱਕ ਸਟੋਰੀ ਦੇ ਦੌਰਾਨ, ਹੈ ਨਾ, ਫਿਰ ਉਹਨੂੰ ਮਿਊਜ਼ੀਕਲੀ ਸਜਾਉਂਦੇ ਹਾਂ, ਉਹਨੂੰ ਬੈਕਗ੍ਰਾਉਂਡ ਮਿਊਜ਼ਿਕ ਨਾਲ ਸਜਾਉਂਦੇ ਹਾਂ, ਚੰਗੇ ਡਾਇਲੌਗਸ ਨਾਲ, ਚੰਗੇ ਵੀ ਐਫ ਐਕਸ ਦੇ ਨਾਲ ਸਜਾਉਂਦੇ ਹਾਂ, ਹੈ ਨਾ।
ਜੀ
Film making it's a process like P H D. It's not ਕਿ ਅਸੀਂ ਕੁਛ ਵੀ ਬੋਲ ਦਾਂਗੇ ਤਾਂ ਉਹ ਚੱਲੂਗਾ, ਇੱਦਾਂ ਨਹੀਂ ਹੁੰਦਾ।
ਬਟ ਇੱਕ ਮਿਥ ਕਹਿ ਲਓ ਜਾਂ ਕਾਈਂਡ ਆਫ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਲਮਾਂ ਨੂੰ ਲੈ ਕੇ ਜਾਂ ਕਈ ਚੀਜ਼ਾਂ ਨੂੰ ਲੈ ਕੇ ਹੁੰਦੀਆਂ ਕਿ ਆਬਵੀਅਸਲੀ ਕੰਟੈਂਟ ਮੈਟਰ ਕਰਦਾ, that's why ਮੈਂ ਤੁਹਾਡੇ ਤੋਂ ਇਹ ਚੀਜ਼ ਪੁੱਛੀ ਆ ਕਿ ਕਈ ਵਾਰ ਫਿਲਮਾਂ ਦਾ ਕੰਟੈਂਟ ਜਾਂ ਕਨਸੈਪਟ ਇਦਾਂ ਦਾ ਹੁੰਦਾ ਕਿ ਚੱਲਣ ਵਾਲਾ ਨਹੀਂ ਹੁੰਦਾ ਜਾਂ ਇੰਨਾ ਵਧੀਆ ਨਹੀਂ ਹੁੰਦਾ, ਬਟ ਉਹਦੀ ਪ੍ਰਮੋਸ਼ਨ ਇੰਨੀ ਜ਼ੋਰਾਂ ਸ਼ੋਰਾਂ ਦੇ ਨਾਲ ਹੁੰਦੀ ਹੈ ਤੇ ਉਹ ਚੱਲ ਜਾਂਦੀ ਆ।
ਜੀ ਜੀ ਜੀ,
ਬਟ ਕਈ ਵਾਰ ਕੰਟੈਂਟ ਇੰਨਾ ਜ਼ਿਆਦਾ ਮਤਲਬ ਕਿ ਵਧੀਆ ਨਹੀਂ ਹੁੰਦਾ, ਮਤਲਬ ਕਿ ਓਪੋਜ਼ਿਟ ਇਹਦੇ ਲਾ ਲਓ, ਵਾਈਸ ਵਰਸਾ।
ਸਮਝ ਗਿਆ, ਸਮਝ ਗਿਆ।
ਸੋ ਉਹ ਕਿੱਦਾਂ ਮਤਲਬ ਕਿ ਪ੍ਰਮੋਸ਼ਨ ਕਿੰਨੀ ਕੁ ਮੈਟਰ ਕਰਦੀ ਹੈ ਹਰ ਇੱਕ ਫਿਲਮ ਦੇ ਲਈ, ਹਰ ਇੱਕ ਕੰਟੈਂਟ ਦੇ ਲਈ?
ਪ੍ਰਮੋਸ਼ਨ ਦੇਖੋ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਪ੍ਰਮੋਸ਼ਨ ਹੁੰਦੀ ਹੈ ਕਿ ਤੁਸੀਂ ਆਪਣੀ ਚੀਜ਼ ਨੂੰ ਲੋਕਾਂ ਤੱਕ ਪਹੁੰਚਾਇਆ, ਲੋਕਾਂ ਨੇ ਉਹਦਾ ਟ੍ਰੇਲਰ ਦੇਖਿਆ, ਉਹਦੇ ਪੋਸਟਰਸ ਦੇਖੇ, ਲੋਕ ਥੀਏਟਰ 'ਚ ਪਹੁੰਚ ਗਏ।
ਹਾਂਜੀ ਹਾਂਜੀ
ਥੀਏਟਰ 'ਚ ਪਹੁੰਚਣ ਤੋਂ ਬਾਅਦ 'ਚ ਦੂਸਰੀ ਪ੍ਰਮੋਸ਼ਨ ਸ਼ੁਰੂ ਹੁੰਦੀ ਹੈ। ਉਹ ਪ੍ਰਮੋਸ਼ਨ ਹੁੰਦੀ ਹੈ ਜਦੋਂ ਕੋਈ ਦੇਖਦਾ ਔਰ ਦੱਸਦਾ ਹੈ ਫਿਲਮ ਦੇ ਬਾਰੇ ਕਿ ਹਾਂ ਮੈਂ ਦੇਖ ਕੇ ਆਇਆ, ਫਿਲਮ ਬਹੁਤ ਵਧੀਆ।
ਹਮ
ਉਹ ਪ੍ਰਮੋਸ਼ਨ ਹੁੰਦੀ ਹੈ ਜਿਹੜੀ ਜਿਹਨੂੰ ਮੈਂ ਸੈਲਫਲੈਸ ਪ੍ਰਮੋਸ਼ਨ ਕਹਿ ਸਕਦਾ, ਜਿਹੜੀ ਲੋਕਾਂ ਨੇ ਆਪ ਮੁਹਾਰੇ ਕਰਨੀ ਹੁੰਦੀ, ਜਿਹਦੇ ਤੇ ਤੁਸੀਂ ਪੈਸਾ ਨਹੀਂ ਲਾਉਣਾ ਹੁੰਦਾ, ਠੀਕ ਹੈ, ਉਹ ਹੁੰਦੀ ਹੈ ਕੰਟੈਂਟ ਦੇ ਨਾਲ।
ਜੀ। ਐਕਚੁਅਲ 'ਚ ਬਿਲਕੁਲ।
ਸਮਝ ਗਏ ਨਾ? ਜੇ ਕੰਟੈਂਟ ਚੰਗਾ ਹੋਊਗਾ, ਤੁਹਾਡੀ ਫਿਲਮ ਨੂੰ ਦੇਖ ਕੇ ਕੋਈ ਗੱਲ ਕਰੂਗਾ ਕਿ ਯਾਰ ਉਹ ਫਿਲਮ ਦੇਖਣ ਵਾਲੀ ਹੈ, ਜ਼ਰੂਰ ਦੇਖ ਕੇ ਆਇਓ, ਠੀਕ ਹੈ।
ਹਮ ਜੀ
ਜਿਹੜੀ ਪੀਆਰ ਹੁੰਦੀ ਆ ਉਹ ਇੱਕ ਵਾਰੀ ਥੀਏਟਰ ਭਰ ਸਕਦੀ ਆ, ਪਰ ਜਿਹੜੀਆਂ ਫਿਲਮਾਂ ਤਿੰਨ ਤਿੰਨ ਸਾਲ ਜਿਨ੍ਹਾਂ ਨੇ ਬਾਕਸ ਆਫਿਸ ਮੱਲੇ ਰੱਖੀ ਨਾ, ਉਹ ਫਿਲਮਾਂ ਕੰਟੈਂਟ ਬੇਸਡ ਸੀਗੀਆਂ।
ਹਾਂ
ਤਾਂ
ਤੁਹਾਨੂੰ ਕਿਹੜੀਆਂ ਫਿਲਮਾਂ ਯਾਦ ਹੈ ਸਰ, ਮਤਲਬ ਕਿ ਇਹ ਫਿਲਮ ਦਾ ਕੰਟੈਂਟ ਬਹੁਤ ਵਧੀਆ ਸੀ, ਕਿ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਦਿਮਾਗ 'ਚ ਘੁੰਮ?
ਬਹੁਤ ਫਿਲਮਾਂ ਨੇ ਇੱਦਾਂ ਤਾਂ, ਬਹੁਤ ਫਿਲਮਾਂ ਨੇ, ਮੈਂ ਹਾਲੀਵੁੱਡ ਦੀਆਂ ਵੀ ਨੇ, ਆਪਣੀਆਂ ਪੰਜਾਬੀ ਫਿਲਮਾਂ ਵੀ ਨੇ, ਪਾਕਿਸਤਾਨ ਦੀਆਂ ਕੁਝ ਫਿਲਮਾਂ ਨੇ, ਬਾਲੀਵੁੱਡ ਦੀਆਂ ਕੁਝ ਫਿਲਮਾਂ ਨੇ, ਬਹੁਤ ਫਿਲਮਾਂ ਨੇ ਇੱਦਾਂ ਤਾਂ।
ਬਹੁਤ ਫਿਲਮਾਂ ਜੀ।
ਹਾਂਜੀ।
ਮੈਨੀ ਮੈਨੀ ਕੰਗ੍ਰੈਚੁਲੇਸ਼ਨਸ। ਸੋ ਤੁਹਾਡਾ ਇਹ ਜਿਹੜਾ ਕਿਰਦਾਰ ਆ ਵੱਖਰਾ ਆ। ਫਸਟ ਆਫ ਆਲ ਗੱਲ ਕਰਾਂਗੀ ਲੁੱਕ ਦੀ, ਮਤਲਬ ਕਿ ਨੀਚੇ ਤੁਸੀਂ ਕਮੈਂਟਸ ਪੜ੍ਹੇ ਹੋਣੇ ਆ, hope so. So look wise like ਸਭ ਨੂੰ ਇੰਨਾ ਪਸੰਦ ਆ ਰਿਹਾ ਨਾ, ਤੇ ਉੱਪਰੋਂ ਪੂਰੀ ਸ਼ਾਇਰੀ ਕਰਦੀ ਹੈ।
ਹਾਂਜੀ
ਕੀ ਕਹਿਣਾ ਚਾਹੋਗੇ ਆਪਣੇ ਕਿਰਦਾਰ ਨੂੰ ਲੈ ਕੇ?
ਹਾਂਜੀ, ਮੈਂ ਬਹੁਤ ਹੈਪੀ ਹਾਂ ਕਿ ਸਾਰੇ ਜਾਣੇ ਮੇਰੀ ਲੁੱਕ ਨੂੰ um ਐਕਸੈਪਟ ਕੀਤਾ ਸਾਰਿਆਂ ਨੇ ਤੇ ਸਾਰੇ ਬਹੁਤ ਹੀ ਈਗਰ ਨੇ you know film ਨੂੰ ਦੇਖਣ ਲਈ। ਆਲ thanks to ਵੀਰ ਜੀ, ਜਿਨ੍ਹਾਂ ਨੇ ਮੇਰਾ ਕਿਰਦਾਰ ਲਿਖਿਆ ਇੰਨਾ ਵਧੀਆ।
ਨਹੀਂ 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 ਨਹੀਂ, ਪਲੀਜ਼ ਪਲੀਜ਼।
ਐਂਡ ਮੈਂ ਤਾਂ honestly ਮੈਂ I feel so lucky ਕਿ ਐਂਡ ਗ੍ਰੇਟਫੁਲ ਕਿ ਮੈਨੂੰ ਇਹ ਪ੍ਰੋਜੈਕਟ ਦਾ ਹਿੱਸਾ ਬਣਨ ਦਾ ਚਾਂਸ ਮਿਲਿਆ, ਹਨਾ। ਐਂਡ ਮੈਨੂੰ ਐਜ਼ ਅ ਐਕਟਰ we challenge ਕੀਤਾ ਇਸ ਕੈਰੈਕਟਰ ਨੇ, ਐਂਡ ਲੁੱਕ ਵੀ ਮੇਰੀ ਡਿਫਰੈਂਟ ਸੀਗੀ ਬਾਕੀ ਫਿਲਮਾਂ ਨਾਲੋਂ।
ਜੀ।
And while choosing the script, ਮੇਰੇ ਲਈ ਮੇਰੇ ਲਈ ਇਹ ਚੀਜ਼ ਬਹੁਤ ਮੈਟਰ ਕਰਦੀ ਆ ਕਿ ਕੁਝ ਡਿਫਰੈਂਟ ਹੋਵੇ ਮੇਰੀ ਬਾਕੀ ਫਿਲਮਾਂ ਨਾਲੋਂ um, ਤੇ ਮੈਨੂੰ ਚੈਲੰਜ ਕਰੇ, ਹਨਾ, ਮੇਰੀ ਕਰਾਫਟ ਨੂੰ ਚੈਲੰਜ ਕਰੇ, ਤੇ ਮੈਨੂੰ ਉਹੀ ਚੀਜ਼ ਮਿਲੀ। So thanks to the team for making me a part of this.
ਜਿਹੜਾ ਚੈਲੰਜ ਹੁੰਦਾ ਨਾ, ਉਹਨੂੰ ਐਕਸੈਪਟ ਕਰਨ 'ਚ ਕੋਈ ਕੋਈ ਅ, ਅੱਗੇ ਵਧਦਾ, ਨਹੀਂ ਤਾਂ ਹਰ ਕੋਈ ਪਿੱਛੇ ਨੂੰ ਜਾਂਦਾ, ਨਹੀਂ ਨਹੀਂ ਸਾਨੂੰ ਸੌਖਾ ਹੀ ਕਰਨਾ ਪਵੇ, ਇੰਨਾ ਔਖਾ ਨਾ ਕਰਨਾ ਪਵੇ। ਬਟ ਤੁਹਾਨੂੰ ਇਹ ਕਿਰਦਾਰ ਨਿਭਾਉਂਦੇ ਹੋਏ ਕਿਹੜੇ ਕਿਹੜੇ ਚੈਲੰਜਸ ਨੂੰ ਫੇਸ ਕਰਨਾ ਪਿਆ, ਚਾਹੇ ਉਹ ਬੋਲੀ ਨੂੰ ਲੈ ਕੇ ਹੋਵੇ, ਚਾਹੇ ਕੱਪੜਿਆਂ ਨੂੰ ਲੈ ਕੇ ਹੋਵੇ, ਚਾਹੇ ਮੇਕਅਪ ਜਾਂ ਕੁਝ ਵੀ ਚੀਜ਼ ਨੂੰ ਲੈ ਕੇ ਹੋਵੇ? ਹੱਸ ਕਿਉਂ ਪਏ?
Because ਅਸੀਂ ਜਿਹੜੀ ਚੀਜ਼ ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਕਹਿ ਨਹੀਂ ਸਕਦੇ।
ਕੀ ਕੀ
ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂ ਸਭ ਤੋਂ ਵੱਡਾ ਚੈਲੰਜ ਕੀ ਸੀਗਾ, ਕਿਉਂ ਚੈਲੰਜਿੰਗ ਲੱਗੀ, ਇਹ ਫਿਲਮ ਦੇਖ ਕੇ ਹੀ ਪਤਾ ਚੱਲੇਗਾ।
ਹੈ ਕੁਛ ਤਾਂ ਬੋਲੋ, ਕੁਛ ਤਾਂ ਬੋਲੋ ਜੀ।
ਅੱਛਾ, ਇੱਕ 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 ਚੀਜ਼ ਮੈਂ ਦੱਸ ਦਿੰਦਾ। ਜਦੋਂ ਇਹਨਾਂ ਦੇ ਲੁੱਕ ਟੈਸਟ ਹੋ ਰਹੇ ਸੀਗੇ ਨਾ, ਤਾਂ ਮੈਂ ਇਹਨਾਂ ਨੂੰ ਇੱਕ ਗੱਲ ਆਖੀ ਕਿ ਜਿਹੜਾ ਅਸੀਂ ਪੀਰੀਅਡ ਦਿਖਾ ਰਹੇ ਹਾਂ ਉਹਦੇ ਚ ਮੇਕਅਪ ਬੜਾ ਮਿਨੀਮਲ ਹੋਊਗਾ।
ਹਾਂ ਹਾਂਜੀ। ਅੱਛਾ ਜੀ।
ਹੁਣ ਮੈਨੂੰ ਪਤਾ ਕਿ ਕੁੜੀਆਂ ਨੂੰ ਮੇਕਅਪ ਨਾਲ ਕਿੰਨਾ ਪਿਆਰ ਹੁੰਦਾ, but she is such a dedicated actor.
ਹਾਂ
ਇਹਨਾਂ ਨੇ ਕਿਹਾ ਕਿ ਮੈਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ, ਤੁਸੀਂ ਜਿਹੜੀ ਲੁੱਕ ਡਿਜ਼ਾਈਨ ਕਰ ਰਹੇ ਹੋ, ਜਿਹੜਾ ਕਰੈਕਟਰ ਲਈ ਜ਼ਰੂਰੀ ਹੈ ਉਹ ਕਰਾਂਗੇ, ਹੈਨਾ।
ਹਾਂ ਹਾਂਜੀ ਠੀਕ ਹੈ।
ਔਰ ਕਿਸੇ ਕਿਸੇ ਇੱਕ ਥਾਂ ਤੇ ਵੀ ਇਹਨਾਂ ਨੇ ਇਹ ਨਹੀਂ ਕਿ ਐਦਾਂ ਤਾਂ ਐਦਾਂ ਹੀ ਚਾਹੀਦਾ ਆ, ਜਾਂ ਕਿਸੇ ਦਿਨ ਵੀ ਇਹ ਸੈੱਟ ਤੇ ਲੇਟ ਹੋਏ ਹੋਣ। ਬਹੁਤ ਸੋਹਣਾ ਕੰਮ ਕੀਤਾ ਹੈ, ਬਹੁਤ dedication ਦੇ ਨਾਲ ਕੀਤਾ।
That's why that's why ਉਹ ਫਿਰ ਚੂਜ਼ ਕਰਨ ਦੀ ਜਿਹੜੀ ਹੁੰਦੀ ਹੈ ਨਾ, ਲਾਈਕ ਮੈਂਟਲੀ ਪਾਵਰ, ਉਹ ਹੁੰਦਾ ਕਿ ਨਹੀਂ, this is the right person, ਹੈ ਨਾ, ਉਹ ਆਉਂਦੀ ਹੈ ਫਿਰ ਬਾਰ ਬਾਰ।
ਹਾਂਜੀ।
ਸੋ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਤੁਸੀਂ ਇਹ ਗੱਲ ਕਹੀ ਸੀ, ਤੁਸੀਂ ਸਾਰਿਆਂ ਨੇ ਕਹੀ ਸੀ ਕਿ ਇਹਦੇ ਵਿੱਚ ਇੱਕ ਅਲੱਗ ਪਿਆਰ ਦਿਖੂਗਾ ਤੁਹਾਨੂੰ, ਇੱਕ ਅਲੱਗ ਪਿਆਰ ਦਾ ਕਨਸੈਪਟ ਆ।
ਹਾਂਜੀ,
ਸੋ ਬਾਕੀ ਪਿਆਰ ਨਾਲੋਂ ਇਸ ਵਿੱਚ ਕਿਹੜਾ ਵੱਖਰਾ ਪਿਆਰ ਸਾਨੂੰ ਦੇਖਣ ਨੂੰ ਮਿਲੂਗਾ?
ਪਿਆਰ ਦੀ ਨਾ ਇੱਕ ਬੜੀ ਵੱਡੀ ਖਾਸੀਅਤ ਹੁੰਦੀ ਆ, ਹਰ ਬੰਦੇ ਨੂੰ ਨਵੇਂ ਤਰੀਕੇ ਨਾਲ ਹੁੰਦਾ। ਸੱਚੀ ਕਹਿ ਰਿਹਾ ਮੈਂ, ਮਤਲਬ ਤੁਸੀਂ ਕਿਸੇ ਨੂੰ ਵੀ ਐਕਸਪੀਰੀਐਂਸਸ ਪੁੱਛੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿ ਜਦੋਂ ਮਿਲੇ ਹੋਣਗੇ, ਹਨਾ, ਠੀਕ ਆ, ਇਮੋਸ਼ਨ ਸਿਮਿਲਰ ਜੇ ਸਾਊਂਡ ਕਰਨਗੇ, ਪਰ ਹਰ ਕਿਸੇ ਦੇ ਨਾ ਉਹ ਪੁਆਇੰਟ ਆਫ View ਨੂੰ ਜਦੋਂ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋਗੇ ਤਾਂ ਬੜੇ ਬੜੇ ਨਿਰਾਲੇ ਹੁੰਦੇ ਆ, ਹਨਾ।
ਠੀਕ ਹੈ ਜੀ, ਅਲੱਗ। ਹਾਂ,
ਕਿ ਕਈ ਵਾਰੀ ਕਈਆਂ ਨੂੰ ਮੈਂ ਪੁੱਛਿਆ, ਜਿੱਦਾਂ ਹੁਣ ਕਈਆਂ ਬਜ਼ੁਰਗਾਂ ਦੀ ਗੱਲ ਹੈ, ਉਹ ਕਹਿੰਦੇ ਕਿ ਮੈਂ ਜਦੋਂ ਇਹ ਜੰਜ ਲੈ ਕੇ ਆਏ ਸੀ ਤੇ ਮੈਂ ਉਦੋਂ ਲੁੱਕ ਕੇ ਪਹਿਲੀ ਵਾਰੀ ਦੇਖਿਆ ਸੀ, ਮੈਨੂੰ ਦੇਖਦਿਆਂ ਪਿਆਰ ਹੋ ਗਿਆ, ਹੈ ਨਾ।
ਹਮ ਆਏ ਹਾਏ,
ਹੁਣ ਉਹ ਚੀਜ਼ ਨੂੰ ਅੱਜ ਦੀ ਜਨਰੇਸ਼ਨ ਨਹੀਂ ਸਮਝ ਸਕਦੀ ਕਿ ਇੱਦਾਂ ਕਿੱਦਾਂ ਪੋਸੀਬਲ ਆ, ਹੈ ਨਾ, ਜਦ ਤੱਕ ਅਸੀਂ ਮਿਲਦੇ ਨਹੀਂ, ਹੈ ਨਾ।
ਏਦਾਂ ਕਿੱਦਾਂ, ਜਦ ਤੱਕ ਅਸੀਂ ਮਿਲਦੇ ਨਹੀਂ ਸਾਨੂੰ ਪਿਆਰ ਹੀ ਨਹੀਂ ਹੋਣਾ।
ਸੋ ਉਹ ਇਸ ਫਿਲਮ ਦੇ ਵਿੱਚ ਵੀ ਇੱਦਾਂ ਦਾ ਹੈ ਕਿ ਸਿਰਫ ਕਿਸੇ ਦੀ ਲਿਖੀ ਹੋਈ ਸ਼ਾਇਰੀ ਨੂੰ ਸੁਣਦਿਆਂ ਹੋਇਆਂ ਉਸ ਬੰਦੇ ਦਾ ਇੱਕ ਇਮੇਜਿਨਰੀ ਸਟਰਕਚਰ ਖੜਾ ਕਰਨਾ, ਉਹਦੇ ਨਾਲ ਗੱਲਾਂ ਕਰਨਾ, ਉਹਦੇ ਨਾਲ ਪਿਆਰ 'ਚ ਪੈ ਜਾਣਾ, ਹੈ ਨਾ, ਉਸ ਚੀਜ਼ ਦੇ ਉੱਤੇ ਇਹ ਫਿਲਮ ਦਾ ਇਸ਼ਕ ਖੜਾ ਹੈ।
ਇਹ ਇਹ ਰਾਈਟਰ ਨੂੰ ਅੱਛੀ ਤਰੀਕੇ ਨਾਲ ਪਤਾ ਹੁੰਦਾ ਕਿ ਉਹਨਾਂ ਨੇ ਦੱਸਣਾ ਕਿਸ ਤਰੀਕੇ ਦੇ ਨਾਲ ਹੈ, ਭਾਵੇਂ ਲਿਖਿਆ ਜੋ ਮਰਜ਼ੀ ਹੋਵੇ। ਸੋ ਤੁਸੀਂ ਕਿਹਾ ਸੀ ਅਨਕੰਡੀਸ਼ਨਲ ਪਿਆਰ ਤੁਹਾਡੇ ਲਈ ਹੈ ਨਾ, ਮੈਂ ਮਤਲਬ ਕਿ ਸੁਣ ਰਹੀ ਸੀ, ਬਟ ਉਹਦੀ ਪਰਿਭਾਸ਼ਾ ਥੋੜੀ ਜਿਹੀ ਹੋਰ ਅਗਰ ਦੇਣੀ ਹੋਵੇ ਤਾਂ ਤੁਹਾਡੇ ਲਈ ਪਿਆਰ ਕੀ ਹੈ?
ਹਾਂਜੀ।
ਤੁਸੀਂ ਅਗਰ ਐਕਸਪੀਰੀਅੰਸ ਕੀਤਾ ਹੋਵੇ ਜ਼ਿੰਦਗੀ ਦੇ ਵਿੱਚ, ਜ਼ਰੂਰੀ ਨਹੀਂ ਹੁੰਦਾ ਕਿ ਲਾਈਕ ਲਾਈਫ ਪਾਰਟਨਰ ਹੋਵੇ ਜਾਂ ਕੋਈ ਹੋਰ ਫੈਮਿਲੀ ਮੈਂਬਰ ਜਾਂ ਕੋਈ ਦੋਸਤ ਮਿੱਤਰ ਵੀ ਹੋ ਸਕਦਾ, ਤੁਹਾਡੇ ਲਈ ਪਿਆਰ ਦੀ ਪਰਿਭਾਸ਼ਾ ਕੀ ਹੈ?
ਅਹ ਮੇਰੇ ਲਈ ਪਿਆਰ ਦਾ ਮੀਨਿੰਗ ਇਹੀ ਆ ਵੀ ਜਦੋਂ ਆਪਾਂ ਅਹ, ਜਦੋਂ ਆਪਾਂ ਕੋਈ ਚੀਜ਼ ਨੂੰ ਜਾਂ ਪਰਸਨ ਨੂੰ ਪਿਆਰ ਕਰਦੇ ਆ, ਕੋਈ ਹਨਾ, ਕੋਈ ਫੈਮਿਲੀ ਮੈਂਬਰ ਹੋਵੇ, ਕੋਈ ਵੀ ਹੋਵੇ, ਉਹ ਅਹ, ਕੁਛ ਆਪਾਂ ਐਕਸਪੈਕਟ ਨਹੀਂ ਕਰਦੇ back. It's just, I think it's the most pure ਉਦੋਂ ਜਦੋਂ ਆਪਾਂ it's one sided ਆ, ਹਨਾ, ਸਭ ਤੋਂ ਪਿਓਰ ਹੁੰਦਾ ਹੈ। ਤੇ I think parents ਪਿਆਰ ਕਰਦੇ ਆ, ਉਹ ਆਪਾਂ ਇਹ ਚੀਜ਼ ਫੀਲ ਕਰਦੇ ਆ, ਹਨਾ।
ਅਨਕੰਡੀਸ਼ਨਲ ਤੁਸੀਂ ਪਹਿਲੇ ਹੀ ਕਹਿ ਦਿੱਤਾ।
ਤੇ ਅਹ, ਜੇ ਤੁਹਾਨੂੰ ਫਿਰ ਲਾਈਫ, you lucky enough, ਜੇ ਤੁਹਾਨੂੰ ਲਾਈਫ ਪਾਰਟਨਰ ਦਾ ਮਿਲ ਗਿਆ, ਹਨਾ, you you Lucky, ਹਨਾ ਤੁਹਾਨੂੰ। ਤੇ ਇਹੀ ਆ, I think ਇਸ ਮੇਰੇ ਲਈ ਤਾਂ ਇਹੀ ਮੀਨਿੰਗ ਆ ਪਿਆਰ ਦੀ ਕੁਛ।
ਨਹੀਂ ਨਹੀਂ ਠੀਕ ਹੈ। ਤੁਸੀਂ ਵੈਸੇ ਹੀ ਘੱਟ ਬੋਲਦੇ ਹੋ ਜਾਂ ਇੰਟਰਵਿਊ ਦੇ ਵਿੱਚ ਘੱਟ ਬੋਲਦੇ ਹੋ?
ਟ੍ਰੇਲਰ 'ਚ ਤਾਂ ਬੋਲੇ ਹੀ ਨਹੀਂ।
ਮੈਨੂੰ ਤਾਂ ਲੱਗਦਾ ਮੈਂ ਬਹੁਤ ਬੋਲੀ ਜਾਂਦੀ ਹਾਂ।
ਮੈਂ ਮੈਂ ਉਹੀ ਤਾਂ ਕਿਹਾ ਨਾ।
ਮੈਨੂੰ ਲੱਗਦਾ,
ਨਹੀਂ, ਉਹ ਤਾਂ ਪਰਸਨਲੀ ਜਦੋਂ ਮਿਲਦੇ ਆ ਨਾ ਆਪਾਂ ਉਦੋਂ ਠੀਕ ਆ, ਮਤਲਬ ਕਿ ਉਹ ਤਾਂ ਚਲੋ ਕੰਮ ਆ, ਉਹ ਤਾਂ ਉਹਦੇ ਬਾਰੇ ਉਹਦੇ ਬਾਰੇ ਗੱਲਾਂ ਕਰੇ ਤਾਂ ਹੀ ਸ਼ਾਇਦ ਆਪਾਂ ਅੱਜ ਇਕੱਠੇ ਹੋਏ ਆ, ਹੈ ਨਾ।
ਹਾਂ, ਹੂੰ
ਹਾਂਜੀ
ਬਟ ਉੱਦਾਂ ਕਿਵੇਂ ਦੇ ਹੋ ਤੁਸੀਂ? ਚੁਲਬੁਲੇ, ਮੈਨੂੰ ਐਵੇਂ ਲੱਗਦਾ ਚੁਲਬੁਲੇ ਜਿਹੇ ਹੋ, ਬਹੁਤ ਜ਼ਿਆਦਾ ਬੋਲਦੇ ਹੋ, ਬਟ
ਹਾਂਜੀ, ਜੇ ਮੈਂ ਕੰਫਰਟੇਬਲ ਹੋ ਜਾਵਾਂ ਤਾਂ ਫਿਰ ਮੈਂ ਹਟਦੀ ਨਹੀਂ ਬੋਲਣੋਂ। ਮੈਂ ਥੋੜੀ ਜਿਹੀ ਨਹੀਂ ਕੰਫਰਟੇਬਲ ਜ਼ਿਆਦਾ, I mean, obviously I'm nervous, ਮੈਂ ਹੈਗੀ, I'm not gonna lie, um ਪਰ ਮੈਨੂੰ ਲੱਗਦਾ ਮੈਂ ਕਾਫੀ ਬੋਲੀ ਜਾਂਦੀ।
ਹਾਂ, ਤੁਸੀਂ ਨਰਵਸ ਕਿਉਂ ਹੋਣਾ, ਕਿਉਂ ਹੋਣਾ ਨਰਵਸ? ਤੁਹਾਡੇ ਕੋਲ Bir Singh ਬੈਠੇ ਨੇ, ਮਤਲਬ ਕਿ ਕੈਮਰਾ ਤੁਹਾਡਾ ਫੇਵਰੇਟ ਆ ਐਜ਼ ਵੈਲ।
ਹਾਂਜੀ ਹਾਂਜੀ, ਕਈ ਵਾਰੀ ਹੋ ਜਾਂਦਾ, ਐਕਟਿੰਗ ਦੇ ਨਾਲ, ਆਈ ਮੀਨ ਕੈਮਰੇ ਦੇ ਨਾਲ ਅਸੀਂ ਕੰਫਰਟੇਬਲ ਹੈਗੇ ਆ।
ਜੀ ਬਿਲਕੁਲ।
ਆਪਣੇ ਮੈਂ ਤਾਂ ਆਪਣੇ ਲਾਈਕ ਆਰਟ ਦੇ ਨਾਲ ਮੈਂ ਕੰਫਰਟੇਬਲ ਆ, ਪਰ ਬੋਲਣਾ, ਇੰਟਰਵਿਊਜ਼ ਕਰਨੀਆਂ, ਮੈਨੂੰ I didn't sign up for that. <laughs> ਸਿਰਫ ਐਕਟਿੰਗ ਐਂਡ ਡਾਂਸਿੰਗ, ਇਹ ਸਾਰੀ ਚੀਜ਼ਾਂ ਲਈ ਸਾਈਨ ਅਪ ਕੀਤਾ ਸੀ। ਇਹ ਤਾਂ ਹੁਣ ਧੱਕੇ ਨਾਲ ਕਰਨਾ ਪੈਂਦਾ, ਪਰ Used to used to ਹੋ ਜਾਵਾਂਗੇ ਹੌਲੀ ਹੌਲੀ।
But you love that. ਅੱਛਾ, ਯਾਦ ਆਉਂਦਾ ਅਹ, ਉਹ ਪਹਿਲਾ ਦਿਨ ਜਦੋਂ ਪਹਿਲੇ ਦਿਨ ਕੰਮ ਤੇ ਗਏ ਸੀਗੇ, ਲਾਈਕ ਪਹਿਲੀ ਮੂਵੀ ਕੀਤੀ ਸੀ, ਐਂਡ ਅੱਜ ਦਾ ਦਿਨ ਜਦੋਂ ਗੱਲਾਂ ਬਹਿ ਕੇ ਕਰ ਰਹੇ ਹੋ, ਲਾਈਕ ਆਪਣੇ ਆਪ ਨੂੰ ਕੀ ਫੀਲ ਹੁੰਦਾ ਆ?
ਉਹ ਹਾਂਜੀ ਹਾਂਜੀ। ਆ ਵਧੀਆ ਫੀਲ ਹੋ ਰਿਹਾ ਕਿ ਉਦੋਂ I think ਤਿੰਨ ਚਾਰ ਸਾਲ ਪਹਿਲਾਂ, ਚਾਰ ਸਾਲ ਪਹਿਲਾਂ ਮੈਂ ਪਹਿਲੀ ਫਿਲਮ ਕੀਤੀ ਸੀ, ਯਾ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਜਰਨੀ ਬਹੁਤ ਵਧੀਆ ਰਹੀ ਹੈ ਹੁਣ ਤੱਕ।
twenty twenty-one, twenty twenty-one, yes.
ਸਾਰਾ ਕੁਝ ਰਾਈਟ ਟਾਈਮ ਤੇ ਤੇ ਰਾਈਟ ਪ੍ਰੋਜੈਕਟਸ ਮਿਲੀਆਂ। I'm so grateful to God um, and um, I really like working in the industry. ਮੈਨੂੰ ਮੈਨੂੰ ਵਧੀਆ ਲੱਗਦਾ ਇਸ ਇੰਡਸਟਰੀ 'ਚ ਕੰਮ ਕਰਕੇ ਤੇ um, ਹੋਰ ਵੀ ਗਰੋ ਕਰਨਾ। This is a journey and it's going really, really well. I'm very grateful.
ਆਪ ਚੂਜ਼ ਕਰਦੇ ਹੋ ਕੰਟੈਂਟ ਆਪਣਾ ਜਾਂ ਕਿਸੇ ਦੀ ਹੈਲਪ ਲੈਂਦੇ ਹੋ?
ਹੈਲਪ ਮੈਂ ਸਾਰਿਆਂ ਦੀ ਲੈਣੀ ਹੈ, ਬਟ ਚੋਇਸ ਹਾਂ ਕਰਦੀ ਮੈਂ ਆਪਣੀ ਮਰਜ਼ੀ।
ਕਰਦੀ ਆਪਣੀ ਮਰਜ਼ੀ, ਕੁੜੀਆਂ ਆਪਣੀ ਮਰਜ਼ੀ ਕਰਦੀ ਹੁੰਦੀਆਂ ਹੈ ਨਾ।
ਹਾਂਜੀ ਹਾਂਜੀ
ਸੋ ਇਹ ਆਪਣੇ ਹੀ, ਅਹ, ਮਤਲਬ ਕਿ ਆਪੇ ਚੂਜ਼ ਕੀਤਾ ਇਹ ਵਾਲਾ ਪ੍ਰੋਜੈਕਟ ਜਦੋਂ ਆਇਆ ਤੁਹਾਡੇ ਕੋਲ?
ਹਾਂਜੀ ਹਾਂਜੀ।
ਓਕੇ, ਠੀਕ ਹੈ ਜੀ। ਵੀਰ ਸਰ, ਤੁਸੀਂ ਇਹ ਕਨਸੈਪਟ ਪਹਿਲਾਂ ਹੀ ਸੋਚਿਆ ਹੋਇਆ ਸੀ ਜਾਂ ਤੁਹਾਨੂੰ ਸੁਪਨੇ ਦੇ ਵਿੱਚ ਆਇਆ?
ਜੀ।
ਲਾਈਕ ਉਹ ਮੈਂ ਤੁਹਾਡੀ ਗੱਲ ਸੁਣੀ ਸੀ, ਕਾਈਂਡ ਆਫ ਲਾਈਕ ਪਤਾ ਹੀ ਨਹੀਂ ਤੁਹਾਨੂੰ ਕਿੱਦਾਂ।
ਨਹੀਂ ਨਹੀਂ, ਉਹ ਉਹ ਸੱਚੀ ਗੱਲ ਹੈ।
ਸੱਚੀ ਗੱਲ ਹੈ।
ਕਈ ਵਾਰੀ ਕੀ ਹੁੰਦਾ, ਤੁਸੀਂ ਹੁਣ ਵੀ ਬੈਠੋਗੇ ਨਾ, ਇੱਕ ਮਾਈਂਡ ਐਕਸਰਸਾਈਜ਼ ਵਾਂਗੂ ਲੈ ਕੇ ਦੇਖਿਓ ਇਹਨੂੰ, ਤੁਸੀਂ ਬੈਠੋਗੇ, ਤੁਹਾਡੇ ਦਿਮਾਗ 'ਚ ਬਹੁਤ ਸਾਰੀਆਂ ਇਮੇਜਿਸ ਹੋਣਗੀਆਂ।
ਹਾਂਜੀ। ਹਮ ਹਮ
ਤੁਸੀਂ ਕਿਸੇ ਇੱਕ ਦੇ ਉੱਪਰ ਆਪਣਾ ਦਿਮਾਗ ਟਿਕਾ ਕੇ ਦੇਖਿਓ। ਹੁਣ ਫੋਰ ਐਗਜ਼ਾਮਪਲ ਆਹੀ ਫਰੇਮ ਆ, ਜੇ ਆ ਆ ਯੂਨੀਕੌਰਨ ਕਿਸੇ ਨੇ ਬਣਾਇਆ, ਕਿਉਂ ਬਣਾਇਆ, ਇਹਦੀ ਪਿੱਛੇ ਕੀ ਸਟੋਰੀ ਹੋਊਗੀ, ਇਹ ਪੇਂਟਰ ਕਿੱਥੋਂ ਨਿਕਲਿਆ ਹੋਊਗਾ, ਉਹਦੇ ਘਰ 'ਚ ਕੀ ਪ੍ਰੋਬਲਮਸ ਹੋਣਗੀਆਂ। ਜੇ ਮੈਂ ਸੋਚਣ ਤੇ ਆਵਾਂ ਤਾਂ ਮੈਂ ਇਹਦੇ 'ਚੋਂ ਇੱਕ ਸਟੋਰੀ ਖੜੀ ਕਰ ਸਕਦਾ। ਸੋ ਇੱਕ ਇਮੇਜ ਹੀ ਹੁੰਦੀ ਆ ਜਿਹੜੀ ਤੁਹਾਨੂੰ ਕਈ ਵਾਰੀ ਬਹੁਤ ਕੁਝ ਦੇ ਜਾਂਦੀ ਹੈ, ਹੈ ਨਾ।
ਹਮ
ਸੋ ਹੋਇਆ ਇਦਾਂ ਹੀ ਸੀਗਾ, ਇੱਕ ਇਮੇਜ ਸੀ ਬਸ ਮੇਰੇ ਦਿਮਾਗ ਦੇ ਵਿੱਚ, ਹੈ ਨਾ, ਬਾਰਡਰ ਦੇ ਪਿੰਡਾਂ ਦੀ ਇੱਕ ਇਮੇਜ ਸੀਗੀ।
ਠੀਕ ਹੈ।
ਉੱਥੋਂ ਸ਼ੁਰੂ ਕਰਦਿਆਂ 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 ਫਿਰ ਜੋ ਜੋ ਮੇਰੇ ਨਾਲ ਜ਼ਿੰਦਗੀ 'ਚ ਵਾਪਰ ਰਿਹਾ ਸੀਗਾ ਜਾਂ ਜੋ ਮੇਰੇ ਅੰਦਰ ਬੈਠਾ ਹੋਇਆ ਸੀਗਾ, ਉਹ ਸਾਰਾ ਕੁਝ ਸਕ੍ਰਿਪਟ ਦਾ ਹਿੱਸਾ ਬਣਦਾ ਗਿਆ।
ਓਕੇ ਜੀ। ਇੱਕ ਪਿਆਰ ਦੂਜੇ ਅਹ, ਦੇਸ਼ ਵਿੱਚ ਜਾਂਦਾ, ਉਹ ਪਿਆਰ ਦਾ ਕਨਸੈਪਟ ਕਿੱਦਾਂ ਮਾਈਂਡ 'ਚ ਆਇਆ ਜਾਂ ਤੁਹਾਡਾ ਬਸ?
ਨਹੀਂ, ਮੈਨੂੰ ਲੱਗਦਾ ਕਿ ਉਹ ਬਹੁਤ ਕੋਈ ਇਹ ਨਹੀਂ ਕਿ ਮੈਂ ਹੀ ਡਿਜ਼ਾਈਨ ਕੀਤਾ ਹੈ, ਕਿਉਂਕਿ ਸ਼ਹੀਦ ਮੁਹੱਬਤ ਬੂਟਾ ਸਿੰਘ ਵੀ ਇਸੇ ਦੇ ਉੱਤੇ ਬੇਸਡ ਸੀ, ਜਾਂ ਗਦਰ ਇਹਦੇ ਤੇ ਬੇਸਡ ਸੀ, ਲਾਹੌਰੀ ਇਹਦੇ ਤੇ ਬੇਸਡ ਹੈ, ਹੈ ਨਾ।
ਜੀ।
It's not like ਕਿ ਉਹ ਬੜਾ ਯੂਨੀਕ ਕਨਸੈਪਟ ਔਰ ਅਸੀਂ ਹੀ ਲੈ ਕੇ ਆਏ ਹਾਂ, ਹੈ ਨਾ।
ਹਮ ਹਮ
ਇਹ ਕਨਸੈਪਟ ਪਹਿਲਾਂ ਵੀ ਯੂਜ਼ ਹੋ ਚੁੱਕਾ ਹੈ, ਬਟ ਗੱਲ ਇਹ ਹੈ ਕਿ ਅਸੀਂ ਕਿਸ ਤਰੀਕੇ ਪ੍ਰੈਜ਼ੈਂਟ ਕਰ ਰਹੇ ਹਾਂ, ਉਹ ਸਾਡਾ ਆਪਣਾ ਪਾਣਾ ਉਹਦੇ 'ਚ।
ਜੀ, ਉਹ ਪਿਆਰ ਸਮਥਿੰਗ ਡਿਫਰੈਂਟ ਤੁਸੀਂ ਕਿਹਾ ਹੀ ਹੈ।
ਜੀ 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 ਜੀ,
ਲਾਹੌਰੀ ਕਿਵੇਂ ਦੇ ਹੁੰਦੇ ਆ ਤੁਹਾਡੇ ਮੁਤਾਬਕ?
ਆਪਣੇ ਵਰਗੀ ਹੀ ਆ, ਮਤਲਬ ਅੰਮ੍ਰਿਤਸਰ ਤੇ ਲਾਹੌਰੀਏ ਇੱਕੇ ਜਿਹੇ ਇੱਕੇ ਜਿਹੇ ਹੀ ਆ।
ਫਿਰ ਵੀ ਕੁਝ ਡਿਫਰੈਂਸ ਹੁੰਦਾ ਬੋਲੀ 'ਚ ਤਾਂ ਚਲੋ ਮਾੜਾ ਮੋਟਾ ਫਰਕ ਹੁੰਦਾ।
ਬਹੁਤ ਥੋੜਾ ਡਿਫਰੈਂਸ ਆ, ਕੁਝ ਇਸਲਾਮਿਕ ਵਰਡਸ ਨੇ ਉਹਨਾਂ ਦੀ ਬੋਲੀ ਦੇ ਵਿੱਚ, ਖਾਣ ਪੀਣ ਦੇ ਵਿੱਚ ਕੁਝ ਚੀਜ਼ਾਂ ਦਾ ਫਰਕ ਹੈਗਾ,
ਹਮ
ਡਰੈਸਿੰਗ ਸੈਂਸ ਦੇ ਵਿੱਚ ਫਰਕ ਹੈਗਾ, ਹੈ ਨਾ, ਥੋੜ੍ਹਾ ਜਿਹਾ। ਇੱਕ ਚੀਜ਼ ਉਹਨਾਂ ਦੀ ਮੈਨੂੰ ਜ਼ਿਆਦਾ ਸੋਹਣੀ ਲੱਗਦੀ ਹੈ ਸਾਡੇ ਨਾਲੋਂ ਕਿ ਉਹਨਾਂ ਨੇ ਆਪਣੇ ਟ੍ਰੈਡੀਸ਼ਨਸ ਨੂੰ ਬਹੁਤ ਸਾਂਭਿਆ ਹੋਇਆ, ਅਸੀਂ ਉਹਨਾਂ ਨਹੀਂ ਸਾਂਭ ਸਕੇ।
ਹੂੰ
ਔਰ ਉਹਨਾਂ ਦੀਆਂ ਜਿਹੜੀਆਂ ਰਵਾਇਤੀ ਕਦਰਾਂ ਕੀਮਤਾਂ ਨੇ ਨਾ, ਉਹਨਾਂ ਨੂੰ ਅੱਜ ਵੀ ਉਹ ਗੰਢ ਮਾਰ ਕੇ ਰੱਖਦੇ ਨੇ ਆਪਣੇ ਨਾਲ।
ਹੂੰ ਸੋ ਸਾਨੂੰ ਟ੍ਰੇਲਰ 'ਚ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈ ਨਾ, ਪਹਿਰਾਵੇ ਤੋਂ ਕਾਈਂਡ ਆਫ।
ਹਾਂ, ਮੈਂ ਹਾਂਜੀ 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 ਬੜਾ ਫੋਰਚੂਨੇਟ ਸੀਗਾ ਕਿਉਂਕਿ ਮੈਂ ਪਿਛਲੇ ਸਾਲ ਹੀ ਗਿਆ ਸੀਗਾ ਪਾਕਿਸਤਾਨ, ਹੈ ਨਾ, ਤਾਂ ਉੱਥੇ ਕਾਫੀ ਕੁਝ ਦੇਖਣ ਦਾ ਮੌਕਾ ਵੀ ਮਿਲਿਆ।
ਜੀ।
ਉੱਥੇ ਦੇ ਜਿਹੜੇ ਮਿੱਤਰ ਵੀ ਸੀਗੇ, ਉਹਨਾਂ ਕੋਲੋਂ ਵੀ ਜੋ ਜੋ ਸਿੱਖਿਆ, ਉਹ ਸਾਰਾ ਕੁਝ ਫਿਲਮ ਦੇ ਵਿੱਚ ਕੰਮ ਆਇਆ।
ਡੈਫੀਨਿਟਲੀ ਉਹ ਟ੍ਰੇਲਰ ਤੋਂ ਥੋੜਾ ਥੋੜਾ ਅੰਦਾਜ਼ਾ ਅਸੀਂ ਲਗਾ ਵੀ ਸਕਦੇ ਹਾਂ।
ਜੀ ਜੀ
ਸੋ ਉਧਰੋਂ ਇਸ਼ਾਰਾ ਹੋ ਰਿਹਾ ਟਾਈਮ ਦਾ, ਜਦ ਕਿ ਮੈਂ ਜ਼ਿਆਦਾ ਟਾਈਮ ਨਹੀਂ ਲਿਆ, ਥੋੜਾ ਹੀ ਟਾਈਮ ਲਿਆ, ਬਟ ਇੱਕ ਛੋਟੀ ਛੋਟੀ ਗੇਮ ਆ ਵਿਦਇਨ ਟੂ ਟੂ ਮਿੰਟਸ ਦੀ ਤੁਹਾਡੇ ਦੋਨਾਂ ਦੇ ਨਾਲ।
ਜੀ। ਗੇਮ ਤਾਂ ਬਹੁਤ ਔਖਾ, ਮੈਂ ਤਾਂ ਸਕੂਲ 'ਚ ਵੀ ਗੇਮਾਂ ਤੋਂ ਭੱਜਦਾ ਰਿਹਾ।
ਨਹੀਂ ਨਹੀਂ ਨਹੀਂ, ਤੁਹਾਡੇ ਮਤਲਬ ਦੀ ਹੈ, ਤੁਹਾਡੇ ਮਤਲਬ ਦੀ ਹੈ, ਤੁਹਾਨੂੰ ਪਸੰਦ ਆਏਗੀ।
ਓਕੇ ਓਕੇ, ਠੀਕ ਹੈ,
ਜਿਹੜੇ ਲਿਖ- ਪਹਿਲਾਂ ਮੈਮ ਵੱਲ, ਠੀਕ ਹੈ ਜੀ? ਓਕੇ, ਸਿਰਫ ਗਲਤ ਆਨਸਰਸ ਦੇਣੇ ਆ।
ਸਿਰਫ ਗਲਤ ਆਨਸਰ ਦੇਣੇ ਫਟਾਫਟ?
ਗਲਤ ਆਨਸਰਸ, ਹਾਂ, ਉਹ ਵੀ ਫਟਾਫਟ। ਫਟਾਫਟ।
ਤੁਹਾਡਾ ਭਲਾ ਹੋਵੇ।
ਸਹੀ ਆਨਸਰ ਨਹੀਂ ਦੇਣੇ ਹੈ? ਚਲੋ।
ਸਹੀ ਆਨਸਰਸ ਨਹੀਂ ਦੇਣੇ, ਠੀਕ ਹੈ? ਆਪਾਂ ਤੁਰੀਦਾ ਕਾਹਦੇ ਨਾਲ ਆ?
ਹੱਥਾਂ ਨਾਲ।
ਠੀਕ ਹੈ। ਪਿਆਸ ਲੱਗੀ ਤੇ ਕੀ ਪੀਦਾ?
ਖੂਨ।
ਆਪਾਂ
ਚਲੋ ਚਲੋ।
ਇਹ ਗਲਤ ਸੀ ਕਿ ਸਹੀ ਸੀ?
ਕੁੜੀਆਂ ਲਈ। ਠੀਕ ਹੈ। ਆਪਾਂ ਕਾਹਦੇ ਉੱਤੇ ਬੈਠੇ ਆ?
ਮੰਜੇ ਤੇ।
ਠੀਕ ਹੈ। ਬੱਲਬ ਜਗਾਏ ਤੇ ਕੀ ਹੁੰਦਾ?
ਪਟਾਕੇ ਵੱਜਦੇ ਆ।
ਠੀਕ ਹੈ, ਥੋੜਾ ਜਲਦੀ ਹੈ ਨਾ।
ਓ ਸੌਰੀ, ਜਲਦੀ ਨਹੀਂ ਸੀ।
ਅੰਤ ਹਾਂ, ਨਹੀਂ, ਠੀਕ ਹੈ ਜੀ।
ਚਲੋ।
ਚਸ਼ਮੇ ਕਾਹਦੇ ਤੇ ਲਾਈਦੇ ਆ?
ਪੈਰਾਂ ਤੇ।
ਠੀਕ ਹੈ ਜੀ। ਕਾਲ ਕਿੱਦਾਂ ਕਰਦੇ ਆ ਆਪਾਂ?
ਆ ਸੌਰੀ।
ਕਾਲ ਕਿੱਦਾਂ ਕਰਦੇ ਆ?
ਆ ਕਾਰ ਦੇ ਨਾਲ।
ਘਰ ਦੇ ਨਾਲ, ਠੀਕ ਹੈ। ਵੰਗ ਕਾਹਦੇ ਚ ਪਾਈਦੀ ਆ?
ਨੱਕ 'ਚ।
ਬੰਦ ਅੱਖਾਂ ਨਾਲ ਕੀ ਵੇਖਦੇ ਹੋ?
ਆ ਮੈਂ ਸੁਪਨੇ ਕਹਿਣ ਲੱਗੀ ਸੀ, that's not true. ਆ ਬੰਦ ਅੱਖਾਂ ਨਾਲ।
ਨਹੀਂ, ਲੇਟ ਹੋ ਗਏ, ਬਹੁਤ ਲੇਟ, ਬਹੁਤ।
ਓ ਓ ਓ ਓ ਓ ਓ
ਇਦਾਂ ਤਾਂ ਸੋਚ ਕੇ ਦੇਣਾ ਨਾ ਜਵਾਬ ਤੁਸੀਂ ਫਿਰ। ਅਮ, ਆ ਸਾਹਮਣੇ ਕਿਹੜੇ ਕਿਹੜਾ ਕਲਰ ਆ?
ਰੈਡ।
ਠੀਕ ਹੈ ਜੀ। ਤੁਹਾਡੇ ਕਿੰਨੇ ਪੈਰ ਨੇ?
ਤਿੰਨ।
ਤੁਹਾਡੀਆਂ ਉਂਗਲਾਂ ਕਿੰਨੀਆਂ ਨੇ?
ਸੱਤ।
ਸੱਤ।
ਤੁਹਾਡਾ ਨਾਮ ਕੀ ਆ?
ਨਿਰਵੈਰ।
ਠੀਕ ਹੈ ਜੀ। ਮੇਰਾ ਨਾਮ ਕੀ ਆ?
ਵੀਰ।
ਫਿਲਮ ਪ੍ਰਮੋਸ਼ਨ ਵੇਲੇ ਕੀ ਕਰਦੇ ਹੋ?
ਰੋਣਾ।
ਇਹ ਤਾਂ ਕਦੀ ਕਦੀ ਇਮੋਸ਼ਨਲ ਹੋ ਜਾਣੀ ਤਾਂ ਸੱਚ ਬੋਲਦਾ ਨਾ ਫਿਰ ਤੁਸੀਂ। ਨਹੀਂ ਨਹੀਂ, ਇਹ ਤਾਂ ਸੱਚ ਬੋਲਿਆ, ਸਹੀ ਆਨਸਰ ਹੋਇਆ ਤਾਂ ਕਿਤੇ ਨਾ ਕਿਤੇ।
ਥੱਪੜ ਮਾਰਦੇ ਆ। ਜ਼ਰੂਰ ਫਿਲਮ ਦੇਖਣ ਜਾਣੀ ਪੈਣੀ ਆ।
ਚੂੜਾ ਕਿੱਥੇ ਪੈਂਦਾ ਹੈ?
ਲੱਤਾਂ।
ਤੁਹਾਡੇ ਕੱਪੜੇ ਕਿਹੜੇ ਰੰਗ ਦੇ ਨੇ?
ਗ੍ਰੀਨ, ਹਰਾ।
ਇਹ ਇਹ ਤਾਂ ਸੱਚ ਬੋਲਦਾ ਨਾ ਕਿਤੇ ਨਾ ਕਿਤੇ। ਗ੍ਰੀਨ ਗ੍ਰੀਨ ਨਹੀਂ, ਬਲੂ ਆ ਨਾ, ਸ਼ੇਡ ਮਾਰ ਰਿਹਾ ਗ੍ਰੀਨ ਵੈਸੇ।
ਨਹੀਂ, ਗ੍ਰੀਨ ਕਿੱਥੇ ਆ? ਬਲੂ ਆ।
ਨਹੀਂ ਨਹੀਂ,
ਨਹੀਂ, ਮੇਰੇ ਖਿਆਲ ਟੈਸਟ ਕਰਾਉਣਾ ਪੈਣਾ ਤੁਹਾਡਾ।
ਨਹੀਂ ਮਾਰ ਰਿਹਾ। ਚਲੋ ਠੀਕ ਹੈ, thank you.
ਕਲਰ ਕਲਰ ਬਲਾਈਂਡ।
ਨਹੀਂ ਨਹੀਂ, ਮੈਨੂੰ ਨਹੀਂ ਹੈਗੀ। Thank you so much.
Thank you.
ਬਸ ਇੰਨੀ ਸੀ, ਚੰਗਾ ਲੱਗਿਆ।
Thank thank you so much.
Thank you so much. ਬੜੇ ਸਹੀ ਜਵਾਬ ਦਿੱਤੇ ਤੁਸੀਂ।
ਮੇਰੇ ਨਾਲ ਵੀ ਇਹੀ ਹੈ?
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਅੱਛਾ, ਕੁਝ ਹੋਰ ਹੈ।
ਤੁਹਾਡੀ ਗੇਮ ਹੈਗੀ ਕਿ ਇਹ ਕੁਝ ਅਹ, ਉਹ ਨੇ ਵਰਡਸ ਨੇ, ਇਹਨਾਂ ਨੂੰ ਤੁਸੀਂ ਡੈਡੀਕੇਟ ਕਰਨਾ ਆਰਟਿਸਟ ਨੂੰ ਜਾਂ ਇੰਡਸਟਰੀ ਦੇ ਕੁਝ ਲੋਕਾਂ ਨੂੰ।
ਓਕੇ। ਆ ਬਹੁਤ ਖਰਾਬ ਗੇਮ ਆ ਯਾਰ, ਇਹ ਸਭ ਤੋਂ ਖਰਾਬ ਗੇਮ ਆ।
ਨਹੀਂ ਨਹੀਂ, ਬਹੁਤ ਅੱਛੇ ਵਾਲੇ ਨੇ।
ਓਕੇ।
Evergreen artist.
Evergreen.
ਛੇਤੀ ਦੇਣਾ, ਛੇਤੀ ਛੇਤੀ। He
ਹਾਂ,
ਨਹੀਂ ਨਹੀਂ, ਛੇਤੀ ਇਹ ਇਹ ਤੇ ਤਾਂ ਇਹ ਤੇ
lost that one. ਇਹ ਤਾਂ
ਚਲੋ,
ਤਾਂ ਸੋਚ
ਇਹਦਾ he lost
ਹਾਂ, ਚਲੋ ਇਹ
ਸਕਦੇ ਆ,
that one.
ਪੰਜ ਸੈਕਿੰਡ, ਫਿਰ ਟਾਈਮ ਵਾਧੂ ਹੋਣਾ, ਫਿਰ ਯਾਰ ਨਹੀਂ ਕਹਿਣਾ ਫਿਰ।
ਇਹ ਤੇ ਸੋਚ ਸਕਦੇ ਆ। ਹਰਭਜਨ ਭਾਜੀ।
ਠੀਕ ਹੈ ਜੀ। Innovative.
Innovative, Karan Aujla.
Okay. Inspirational.
Diljit ਭਾਜੀ।
Spiritual.
Kanwar Grewal ਭਾਜੀ।
Expensive.
Expensive, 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 Parmish Verma.
ਕਾਰਾਂ ਦੀ ਲਾਈਨ ਲਾਈ ਉਹਨੇ।
<laughs>
ਡੈਡੀਕੇਟਿਡ।
ਡੈਡੀਕੇਟਿਡ, ਅਮਰਿੰਦਰ ਭਾਜੀ।
ਓਕੇ ਜੀ, ਠੀਕ ਹੈ। ਇਮੋਸ਼ਨਲ।
ਇਮੋਸ਼ਨਲ, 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 ਜਿਹੜਾ ਬਹੁਤ ਰੋਂਦਾ ਹੋਵੇ, ਹਨਾ?
ਹਾਂ,
ਮੈਂ ਹੀ ਹਾਂ। <laughs>
ਆਪਣੇ ਆਪ ਨੂੰ ਹੀ। ਚਲੋ ਠੀਕ ਹੈ ਜੀ। Hard working.
Hard working, ਬਾਵਾ ਭਾਜੀ।
ਓਕੇ ਜੀ, ਠੀਕ ਹੈ।
ਹਾਂਜੀ।
ਯੂਨੀਕ।
ਯੂਨੀਕ, ਸਿੱਧੂ ਮੂਸੇਵਾਲਾ।
ਜਾਦੂਗਰ।
ਜਾਦੂਗਰ, ਸਰਤਾਜ ਭਾਜੀ।
Okay. Bold
Bold,
in every matter.
Sidhu.
Self motivated.
Babbu Maan ਭਾਜੀ।
Curious.
Curious, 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 Ammy ਭਾਜੀ।
ਠੀਕ ਹੈ ਜੀ। ਸਟੋਰੀ ਟੈਲਰ ਜੋ ਬਹੁਤ ਅੱਛਾ।
ਸਟੋਰੀ ਟੈਲਰ, ਜਸਬੀਰ ਜੱਸੀ ਭਾਜੀ, ਬਹੁਤ ਸੋਹਣੀ ਸਟੋਰੀ ਕਹਿੰਦੇ ਜਦੋਂ ਕਹਿਣ ਤੇ ਆਉਣ। ਹਾਂਜੀ।
ਠੀਕ ਹੈ ਜੀ। Bright future.
ਸਾਰਿਆਂ ਦਾ ਹੀ ਹੈ, ਸਾਰੀ ਇੰਡਸਟਰੀ ਬ੍ਰਾਈਟ ਹੈ।
Honest.
Honest, honest, honesty is a thing which is very rare to find in the industry.
Absolutely.
And ਮੈਂ ਜਵੰਦੇ ਭਾਈ ਦਾ ਨਾਂ ਲਊਂਗਾ ਇੱਥੇ।
Okay.
ਸੱਚੀ, ਮਤਲਬ ਉਹ ਉਹਨਾਂ ਵਰਗਾ ਹੀਰਾ ਬੰਦਾ ਨਹੀਂ ਹੈਗਾ ਇੰਡਸਟਰੀ 'ਚ।
ਐਂਡ we want ਕਿ ਜਲਦੀ ਤੋਂ ਜਲਦੀ।
ਹੋ ਜਾਣਾ, ਤੁਸੀਂ ਦੇਖਿਓ, ਡੈਫੀਨਿਟਲੀ, ਡੈਫੀਨਿਟਲੀ, ਡੈਫੀਨਿਟਲੀ।
ਐਂਡ ਡੈਫੀਨੇਟਲੀ ਹਰ ਹਰ ਕੋਈ ਅਰਦਾਸ ਕਰਦਾ ਪਿਆ, ਹਰ ਕੋਈ ਅਰਦਾਸ ਕਰਦਾ ਪਿਆ, ਵਾਹਿਗੁਰੂ ਮਿਹਰ ਕਰਨ ਤੇ ਚਮਤਕਾਰ ਹੋਵੇ ਤੇ ਉਹ ਜਲਦੀ ਆਪਣੇ ਘਰ ਵਾਪਸ ਆਉਣ।
ਹਾਂਜੀ ਜੀ ਜੀ, ਬਿਲਕੁਲ ਜੀ।
Thank you, thank you so much.
Thank you so
Thank you ਜੀ, thank you,
All the very
much.
thank you.
very best for the movie, and tenth of October ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਹੈ, Soohe Ve Cheere Thank you so much.
Waleya.